ਤਾਂ ਹੀ ਅੱਜ ਬੁਲਾਇਆ ਵੀ ਓਨੇ ਦਿਨਾਂ ਤੱਕ ਪੂਰੇ ਐਮਐਲਏ ਬਣ ਜਾਓ ਤੁਸੀਂ, ਪੂਰੇ ਫੁੱਲ ਫਲੱਜ।
ਹਾਂ, ਠੀਕ।
ਕਿੰਨੀ ਤਰੀਕ ਨੂੰ ਆ ਪ੍ਰੋਗਰਾਮ?
ਮੇਨ ਛੱਬੀ ਨੂੰ ਆ, ਉੱਨੀ ਨੂੰ ਜਾਣਾ ਵਾ ਸਿਰਫ ਤਿਆਰੀ ਕਰਨ ਵਾਸਤੇ ਉੱਥੇ ਰਿਹਰਸਲ ਕਰਨ ਲਈ ਦੇਖਣ ਲਈ ਵੀ ਕੀ ਮੇਨ ਛੱਬੀ।
ਰਿਹਰਸਲ ਕਰਨ ਲਈ। ਹਾਂਜੀ, ਤੇ ਛੱਬੀ ਨੂੰ ਮੇਨ ਆ ਵਿਧਾਨ ਸਭਾ ਚੰਡੀਗੜ੍ਹ ਹੀ।
ਹਾਂਜੀ, ਵਿਧਾਨ ਸਭਾ।
ਹਾਂਜੀ, ਚਲੋ ਬਹੁਤ ਵਧੀਆ।
ਹੋਰ ਕੋਈ ਦੱਸੋ ਜੀ
ਤੁਸੀਂ ਕੋਈ ਗਾਈਡ ਕਰੋ
ਹੋਰ
ਕੁਛ ਐਡ ਕਰਨਾ?
ਹੋਰ ਇਹਨਾਂ ਕੋਈ ਗਾਈਡ ਗਾਈਡ ਕਰੋ ਇਹਨਾਂ ਨੂੰ, ਬੱਚਿਆਂ ਨੂੰ।
ਨਹੀਂ, ਹੋਰ ਐਡ ਕਰਾ ਦਿੰਦੇ ਆਪਾਂ, ਵਿੱਚ ਹੈਗੇ ਮੁੱਦੇ ਕਰਾ ਦਿੰਦੇ ਆ, ਕਰਾ ਦਿੰਦੇ, ਕੋਈ ਗੱਲ ਨਹੀਂ,
ਹਾਂਜੀ,
ਕਰਵਾ ਦਿੰਦਾ ਮੈਂ ਤੈਨੂੰ, ਸਾਰੇ ਆਪਾਂ ਕਰਾ ਦਿੰਦੇ
ਠੀਕ ਆ, ਕੋਈ ਨਹੀਂ, ਦੱਸ ਦੇ।
ਬਾਕੀਆਂ ਨੂੰ ਦੱਸ ਦਿਓ ਨਾ, ਬਾਕੀ
ਹੈ, ਬਾਕੀਆਂ ਨੂੰ ਵੀ ਦੱਸ ਦਿੰਦੇ ਆ, ਦੱਸ ਦਿੰਦੇ, ਸਾਰਿਆਂ ਨੂੰ ਦੱਸ ਦਿੰਦੇ, ਲਿਖਵਾ ਦਿੰਦੇ ਆ।
ਬਾਕੀ ਬੱਚਿਆਂ ਨੂੰ।
ਬਹੁਤ ਵਧੀਆ, ਇਹ ਬੱਚਿਆਂ ਦਾ ਮਨੋਬਲ ਵਾਧਾ।
ਹਾਂਜੀ,
ਹਾਂਜੀ, ਤਾਂ ਹੀ
ਉਦਾਂ ਦੇ ਬੱਚੇ ਜਦੋਂ ਸਟੇਜ ਤੇ ਚੜ੍ਹ ਦਿੰਦੇ ਸੀ ਉਦੋਂ ਸੰਗਦੇ, ਹੁਣ ਤੇ ਸਾਡੇ ਬੱਚੇ ਸਟੇਜ ਤੇ ਚੜ੍ਹਨ ਤੋਂ ਵੀ ਪੂਰੇ ਵਧੀਆ ਤਰੀਕੇ ਨਾਲ ਪਰਫਾਰਮੈਂਸ ਕਰਦੇ ਆ ਸਟੇਜ ਤੇ ਵੀ।
ਤਾਂ ਹੀ ਇੱਥੇ ਲੈ ਕੇ ਆਏ ਸੀ ਨਾ ਵੀ ਤੁਸੀਂ ਚਲੋ ਇਹਨਾਂ ਬੱਚਿਆਂ ਨੂੰ ਗਾਈਡ
ਹਾਂ,
ਇੱਕ ਚੀਜ਼ ਸਾਰੇ ਇਹ ਵੀ ਵਧੀਆ ਲੱਗੀ ਆ ਵੀ ਚਲੋ ਪਹਿਲਾਂ ਵੀ ਸਰਕਾਰਾਂ ਆਉਂਦੀਆਂ ਰਹੀਆਂ, ਪਰ ਜਿਹੜਾ ਇਹੋ ਜਿਹੇ ਪ੍ਰੋਜੈਕਟ ਆ ਨਾ, ਇਹ ਲਿਆਉਣੇ ਚਾਹੀਦੇ ਆ,
ਕਰੋਗੇ, ਕਿਉਂਕਿ ਤੁਸੀਂ ਉੱਥੇ ਵਿਚਰਦੇ ਜੇ।
ਹੂੰ,
ਕਿਉਂਕਿ ਇਹਦੇ ਨਾਲ ਜਿਵੇਂ ਨਵੇਂ ਬੱਚੇ ਕਈ ਪੋਲਿਟਿਕਸ 'ਚ ਆਉਣ ਦਾ ਰੁਝਾਨ ਬਣ ਜਾਂਦਾ, ਕਈ ਬੱਚੇ ਜਿਹੜੇ ਉਹ ਬੋਲਣਾ ਚਾਹੁੰਦੇ ਆ, ਇੱਕ ਮਨੋਬਲ ਵੀ ਬੱਚਿਆਂ ਦਾ ਬਣਦਾ।
ਬਿਲਕੁਲ ਬਿਲਕੁਲ ਬਿਲਕੁਲ।
ਹੁਣ ਚੁਰਾਸੀ ਤੋਂ ਪਹਿਲਾਂ ਇਲੈਕਸ਼ਨਾਂ ਹੁੰਦੀਆਂ ਸੀ ਕਾਲਜਾਂ 'ਚ, ਆਮ ਆਪਣੇ ਪੱਟੀ ਕਾਲਜਾਂ ਲਾ ਲਓ, ਦੂਜੇ ਤੀਜੇ, ਉੱਥੇ VOTING ਹੁੰਦੀ ਸੀ, ਉੱਥੋਂ ਐਕਟਿਵਿਸਟ ਨਿਕਲਦੇ ਸੀ। ਹੁਣ ਐਤਕੀ ਜਿਵੇਂ ਚੰਡੀਗੜ੍ਹ ਇਲੈਕਸ਼ਨ ਆ, ਉੱਥੇ ਐਕਟਿਵਿਸਟ ਹੈਗੇ ਕਰਕੇ ਬਚਾ ਲਈ ਉਹਨਾਂ ਸੈਨੇਟ ਆਪਦੀ।
ਹੂੰ
ਜੇ ਉਹ ਚੀਜ਼ ਹੋ ਜਾਂਦੀ, ਉਹ ਕਿਉਂ ਨਾ ਬੰਦ ਕੀਤੀ ਵੀ ਐਕਟਿਵਿਸਟ ਨਾ ਨਿਕਲਣਾ?
ਹੂੰ
ਜਿਵੇਂ ਹੁਣ ਆਪਣੀ ਆਮ ਆਦਮੀ ਪਾਰਟੀ ਆਈ ਆ ਹੁਣ ਚ, ਇਹ ਕਿਉਂ ਆਈ? ਬਦਲਾਵ ਦੇ ਰੂਪ ਚ ਆਈ, ਔਰ ਉਹ ਚਾਹੁੰਦੇ ਸੀ ਵੀ ਐਕਟਿਵਿਸਟ ਨਾ ਆਉਣ, ਜਿਹੜੀਆਂ ਪਹਿਲੀਆਂ ਸੱਤਾਧਰ ਪਾਰਟੀਆਂ ਉਹ ਕਾਬਜ਼ ਰਹਿਣ।
ਇਹ ਵੀ ਜੋੜ ਲਾ ਨਾਲ ਬੱਚੇ,
ਹੂੰ,
ਇਸ ਚੀਜ਼ ਨਾਲ ਉਹ
ਕਾਲਜ
ਹਾਂ ਬਿਲਕੁਲ
ਉਹ ਬਹੁਤ ਫਰਕ
ਯੂਨੀਵਰਸਿਟੀਆਂ ਦੀ ਇਲੈਕਸ਼ਨ ਵਿੱਚ ਜੋੜ ਸਕਦੇ ਨਾਲ।
ਬਿਲਕੁਲ ਬਿਲਕੁਲ।
ਉਹਦੇ ਨਾਲ ਮਤਲਬ ਬਹੁਤ ਫਰਕ ਪੈਂਦਾ। ਇਹਨਾਂ ਨਾਲ ਅਸੀਂ ਜਾਣਾ ਵਾ, ਸਾਡਾ ਮਨੋਬਲ ਵਧਣਾ, ਸਾਨੂੰ ਪਤਾ ਲੱਗਣਾ ਵਿਧਾਨ ਸਭਾ ਕੀ ਸਿਸਟਮ ਆ, ਕਿਸ ਤਰ੍ਹਾਂ।
ਹੂੰ ਹੂੰ, ਬਿਲਕੁਲ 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 ਬਿਲਕੁਲ।
ਪਹਿਲੀਆਂ ਕਿਸੇ ਸਰਕਾਰ ਨੇ ਇਹ ਜਿਹੜੀ ਚੀਜ਼ ਸਹੀ ਆ, ਸਹੀ ਆ, ਇਹ ਚੀਜ਼ ਬਹੁਤ ਵਧੀਆ ਚੀਜ਼ ਹੈ, ਇਹ ਕੰਮ ਹੋਣੀ ਚਾਹੀਦੀ ਆ।
ਹੂੰ, ਬਿਲਕੁਲ।
ਪਹਿਲੀਆਂ ਸਰਕਾਰਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ।
ਸੈਨੇਟ ਤੇ ਸਿੰਡੀਕੇਟ ਦਾ ਮਤਲਬ ਹੀ ਇਹੋ ਆ ਵੀ ਇਹ ਸਾਡੀ ਪੰਜਾਬ ਦੀ ਹੈ ਤੇ ਇੱਥੇ ਪੰਜਾਬ ਦਾ ਸੈਨੇਟ ਤੇ ਸਿੰਡੀਕੇਟ ਚਾਹੀਦਾ, ਤੇ ਉਹ ਚਾਹੁੰਦੇ ਆ ਸੈਨੇਟ ਤੇ ਸਿੰਡੀਕੇਟ 'ਚ ਸਾਡੇ ਮੈਂਬਰ ਬਣ ਜਾਣ
ਬਿਲਕੁਲ। ਹੁਣ ਉਹਨਾਂ
ਹਾਂ,
ਤਾਂ ਅਸੀਂ ਯੂਨੀਵਰਸਿਟੀ ਤੇ ਕਬਜ਼ਾ ਕਰ ਲਈਏ। ਹਾਂਜੀ, ਹਾਂ, ਇਹ ਤੇ ਉਹੋ ਹੀ ਸਿੰਡੀਕੇਟ ਤੇ ਸੈਨੇਟ 'ਚ ਚਾਹੀਦੇ ਆ ਮੈਂਬਰ ਜਿਹੜੇ ਉੱਥੇ ਪੜ੍ਹਦੇ ਰਹੇ ਆ,
ਏ ਬੀ ਵੀ ਪੀ ਦੇ ਅੱਗੇ ਉੱਥੇ ਐਕਟਿਵਿਸਟ ਆਣਾ ਪੂਰੀ ਫੌਜ। ਬਿਲਕੁਲ।
ਚੋਣਾਂ ਹੁੰਦੀਆਂ
ਦੂਜੇ ਬੱਚੇ ਥੋੜਾ ਚਾਹੀਦੇ ਆ। ਚੋਣਾਂ ਹੋਣ, ਉਹੋ ਹੀ ਉਹਨਾਂ ਨੂੰ ਚੁਣਨ, ਆਪਦੇ ਨੁਮਾਇੰਦੇ ਪ੍ਰੈਜ਼ੀਡੈਂਟ ਉਹ ਬਣੇ ਜਿਹੜਾ ਉੱਥੋਂ ਦੇ ਸਿੰਡੀਕੇਟ ਸੈਨੇਟ ਦੇ ਵਿੱਚ ਮੈਂਬਰ ਉਹ ਚੁਣਨ।
ਅਜੇ ਤੱਕ ਸਰ, ਚੋਣਾਂ ਹੀ ਹੁੰਦੀਆਂ ਆਈਆਂ ਵਾ, ਜਿਹੜਾ ਗ੍ਰੈਜੂਏਸ਼ਨ ਕੀਤਾ ਉਹਦੀ ਵੋਟ ਬਣੀ ਹੁੰਦੀ ਸੀ।
ਹਾਂ ਬਿਲਕੁਲ, ਪੂਰੇ ਪੰਜਾਬ ਚੋਂ ਬਣੀਆਂ ਵੋਟਾਂ, ਜਦੋਂ ਇਲੈਕਸ਼ਨ ਹੁੰਦੀ ਹੈ ਪੂਰੇ ਪੰਜਾਬ ਚੋਂ ਪੈਂਦੀਆਂ ਵੋਟਾਂ।
ਹਾਂਜੀ ਹਾਂਜੀ, ਬਿਲਕੁਲ ਪੂਰੇ ਪੰਜਾਬ
ਚਲੋ ਕੋਈ ਟੀਚਰਾਂ ਨੇ ਵੀ ਦੱਸਣੀ ਹੈ ਗੱਲ, ਕੋਈ ਦੱਸ ਦਿਓ।
ਟੀਚਰ ਇਹਨਾਂ ਨੂੰ ਤਿਆਰ ਕਰਵਾ ਰਹੇ ਆ ਕੋਈ ਨਵੇਂ ਨਵੇਂ
ਤੁਹਾਡਾ ਕਿਹੜਾ ਸਕੂਲ ਮੈਮ?
ਮੇਰਾ ਸਰ ਪੀ ਐਮ ਸ਼੍ਰੀ ਵੈਂਕੂਈ ਸਕੂਲ।
ਨਹੀਂ ਕੋਈ ਖਡੂਰ ਸਾਹਿਬ ਹਲਕਾ।
ਹਾਂਜੀ ਹਾਂਜੀ।
ਤੁਹਾਡਾ ma'am?
Sir, School of Eminence, Khadur Sahib.
Khadur Sahib ਹੀ ਹੈ, ਠੀਕ ਹੈ। ਤੁਹਾਡਾ ਸਰ?
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਨਾਰਲੀ।
ਨਾਲ ਦੀ ਧੁੰਨ ਸਾਹਿਬ ਵਾਲਾ।
ਇਹ ਹਾਂਜੀ।
ਤੁਹਾਡਾ?
ਤੇ ਮੈਂ ਨਹੀਂ ਇਹ
ਇਹ ਸਰਕਾਰ।
ਹਾਂਜੀ।